ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਪੁੱਛਦੇ ਹੋ ਵੀ ਤੁਹਾਡਾ ਡੇਲੀ ਦਾ ਰੂਟੀਨ ਦੱਸੋ, ਵੀ ਡੇਲੀ ਦਾ ਰੂਟੀਨ ਤੁਹਾਡਾ ਕੀ ਆ। ਮੇਰਾ ਡੇਲੀ ਦਾ ਰੂਟੀਨ ਵੀਰੇ ਇਹੀ ਆ ਵੀ ਮੈਂ ਸੁਬਾਹ ਉੱਠ ਕੇ ਚਾਹ ਪੀਣੀ ਆ ਅਤੇ ਚਾਹ ਪੀ ਕੇ ਪਾਣੀ ਗਰਮ ਲਾ ਲੈਣਾ। ਗਰਮ ਪਾਣੀ ਲਾ ਕੇ ਆਟਾ ਗੁੰਨ ਲਈਦਾ। ਜਿਹੜੇ ਮਤਲਬ ਘਰ ਦੇ ਕੰਮ ਹੁੰਦੇ ਆ, ਉਹ ਨਿਬੇੜਨੇ ਸ਼ੁਰੂ ਕਰ ਲੈਂਦੀ ਹਾਂ ਵੀ ਨਿਬੜ ਜਾਣ। ਅਤੇ ਬਸ ਨਿੱਕੇ ਮੋਟੇ ਕੰਮ ਆਹੀ ਜੀ, ਚਾਹ ਪਾਣੀ ਦਾ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਕਿਹੜੇ ਕੰਮ ਕਰਦੇ ਹਾਂ। ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਪਾਉਂਗੀ। ਅਤੇ ਗਰਮ ਪਾਣੀ ਹੁੰਦੇ ਹੁੰਦੇ ਮੈਂ ਆਟਾ ਕੂਟਾ ਗੁੰਨ ਲੈਂਦੀ ਹਾਂ, ਕੋਈ ਆਪਦੇ ਨਿੱਕੇ ਮੋਟੇ ਘਰ ਦੇ ਕੰਮ ਕਰ ਲੈਂਦੀ ਹਾਂ ਜੀ। ਅਤੇ ਫਿਰ ਮੈਂ ਨਹਾ ਲੈਂਦੀ ਹਾਂ ਗਰਮ ਪਾਣੀ ਨਾਲ। ਮੇਰਾ ਉੱਠਣ ਦਾ ਟਾਈਮ ਹੈ ਜੀ 6:30, 6, 6:30 ਉੱਠਦੀ ਹਾਂ ਜੀ। ਉਦੋਂ ਪਹਿਲਾਂ ਮੈਥੋਂ ਨਹੀਂ ਉੱਠਿਆ ਜਾਂਦਾ। ਮੇਰੇ ਆਪਰੇਸ਼ਨ ਵਾਹਵਾ ਹੋਇਆ, ਮੈਂ ਝੂਠ ਨਹੀਂ ਬੋਲਦੀ। ਗੁਰਬਾਣੀ ਪੜ੍ਹਨ ਵਾਲੇ ਨੂੰ ਝੂਠ ਬੋਲਣਾ ਬਿਲਕੁਲ ਨਹੀਂ ਚਾਹੀਦਾ, ਚਾਹੇ ਮੇਰੇ ਬਾਰੇ ਕੋਈ ਮਰਜ਼ੀ ਸੋਚੇ ਵੀ ਇਹ ਲੇਟ ਉੱਠਦੀ ਹੈ, ਫੇਟ ਉੱਠਦੀ ਹੈ। ਪਹਿਲਾਂ ਜਦੋਂ ਮੇਰੇ 'ਚ ਜਾਨ ਸੀ ਤਾਂ ਬਹੁਤ ਸੁਨੇਹਾ ਉੱਠਦੀ ਸੀ ਵੀਰੇ। ਹੁਣ ਮੈਂ ਬਿਮਾਰ ਰਹਿੰਦੀ ਸੀਗੀ ਅਤੇ ਬਿਮਾਰੀਆਂ ਕਾਫੀ ਸੀਗੀਆਂ, ਉਹਦਾ ਕਰਕੇ ਫਿਰ ਮੈਨੂੰ ਲੇਟ ਉੱਠਦੀ ਹਾਂ। ਇੱਕ ਆ ਜਿਹੜੇ ਢੂਹੀ ਵਾਲੇ ਟੀਕੇ ਸਪਾਈਨਲ ਲੱਗ ਜਾਂਦੇ ਨੇ ਜੀ, ਇਹ ਬਹੁਤ ਤੰਗ ਕਰਦੇ, ਬੰਦੇ ਦੀ ਢੂਹੀ ਦੁਖਦੀ ਰਹਿੰਦੀ। ਮੇਰੇ ਤਾਂ ਤਿੰਨ ਚਾਰ ਲੱਗੇ ਹੋਏ ਆ, ਤਾਂ ਕਰਕੇ ਫਿਰ ਮੈਨੂੰ ਨਹਾਉਂਦੀ ਕਰਦੀ ਨੂੰ 7 ਵੱਜ ਜਾਂਦੇ ਆ ਜੀ। ਫਿਰ ਮੈਂ ਨਹਾਉਣ ਸਾਰ ਪਾਠ ਕਰਕੇ, ਜਿੱਥੇ ਮੈਂ ਪਾਠ ਕਰਦੀ ਹਾਂ ਤੁਹਾਨੂੰ ਉਹ ਵੀ ਦੱਸਦੀ ਹਾਂ। ਆ ਜਾਓ ਜੀ। ਵੈਸੇ ਮੇਰੀ ਲੱਕੜ ਦੀ ਕੁਰਸੀ ਤਾਂ ਆਹ ਪਈ ਹੈ ਜੀ। ਇਹ ਮੈਂ ਸਪੈਸ਼ਲੀ ਲਈ ਸੀ ਪਾਠ ਕਰਨ ਵਾਸਤੇ ਵੀ ਇਹ ਸੁੱਚੀ ਰਵੇ। ਆਹ ਸੀ ਜੀ, ਆਹ ਸੀ ਮੇਰੀ ਕੁਰਸੀ ਜੀ, ਲੱਕੜ ਦੀ ਮੈਂ ਲਿਆਂਦੀ ਹੋਈ ਹੈ। ਇਹ 'ਤੇ ਮੈਂ ਉਦੋਂ ਬਹਿ ਕੇ ਪਾਠ ਕਰਦੀ ਹਾਂ ਜੀ ਜਦੋਂ ਮੇਰੀ ਨਜਾਇਜ਼ ਢੂਹੀ ਦੁਖਦੀ ਹੈ, ਵੀ ਟੀਕੇ ਲੱਗੇ ਜਿੱਥੇ ਉਹ ਨਜਾਇਜ਼ ਹੀ ਢੂਹੀ ਦੁਖਣ ਲੱਗ ਜਾਂਦੀ ਹੈ। ਅਤੇ ਆ ਗਿਆ ਜੀ ਆਪਣਾ ਪੂਜਾ ਰੂਮ, ਜਿੱਥੇ ਬਹਿ ਕੇ ਆਪਾਂ ਪਾਠ ਕਰਦੇ ਹਾਂ ਜੀ। ਆਹ ਦੇਖ ਲਓ, ਆਹ ਦੇਖ ਲਓ ਜੀ, ਇਹ ਆਪਣਾ ਪੂਜਾ ਰੂਮ ਹੈ। ਆਹ ਦੇਖੋ ਜੀ, ਥੱਲੇ ਜਿੱਥੇ ਮੇਰੇ ਪੈਰ ਹੈ, ਇੱਥੇ ਚਾਟ ਵਿਛੀ ਹੋਈ ਆ। ਦੇਖੋ ਜੀ, ਇਹੀ ਛੋਟਾ ਜਿਹਾ ਪੂਜਾ ਰੂਮ ਹੈ ਜੀ ਆਪਣਾ। ਦੇਖੋ, ਆਹ ਦੇਖੋ ਜੀ, ਇੱਥੋਂ ਛੱਤ ਤੋਂ ਪਤਾ ਲੱਗ ਜੂ ਜੀ। ਛੋਟਾ ਜਿਹਾ ਪੂਜਾ ਰੂਮ ਹੈ, ਇੱਥੇ ਬਹਿ ਕੇ ਮੈਂ ਪਾਠ ਕਰਦੀ ਹਾਂ। ਚਲੋ ਹੁਣ ਆਪਾਂ ਇੱਥੇ ਬਹਿ ਕੇ ਵੀਡੀਓ ਬਣਾ ਲੈਂਦੇ ਹਾਂ। ਅਤੇ ਇੱਥੇ ਬਹਿ ਕੇ ਮੈਂ ਪਾਠ ਤਾਂ ਕਰਦੀ ਹਾਂ ਵੀਰੇ, ਮੈਂ ਛੋਟਾ ਜਿਹਾ ਪੂਜਾ ਰੂਮ ਮਿਸਤਰੀ ਨੂੰ ਸਪੈਸ਼ਲ ਕਿਹਾ ਸੀਗਾ ਵੀ ਮੈਨੂੰ ਛੋਟਾ ਜਿਹਾ ਪੂਜਾ ਰੂਮ ਜ਼ਰੂਰ ਬਣਾ ਦੀ, ਬਾਈ ਚਾਹੇ ਸਾਡੇ ਕਮਰਾ ਘੱਟ ਬਣ ਜੇ, ਕਿਉਂਕਿ ਪਾਠ ਕਰਨ ਸਮੇਂ ਜਿੰਨੀ ਆਪਾਂ ਸੁੱਚਤਾ ਰੱਖਾਂਗੇ ਉਨੀ ਜ਼ਰੂਰੀ ਹੈ। ਜਿਹੜੇ ਪਾਠ ਕਰਦੇ ਆ ਨਾ ਬੈੱਡਾਂ 'ਤੇ ਬੈਠ ਕੇ, ਮੰਜੇ 'ਤੇ ਬੈਠ ਕੇ ਵੀ, ਜਿਹੜੇ ਗ੍ਰਸਤੀ ਜੀਵਨ ਵਾਲੇ ਆ ਹੈ ਨਾ, ਉਹਨਾਂ ਨੂੰ ਚਾਹੀਦਾ ਕਿ ਉਹ ਸੁੱਚਮ ਜ਼ਰੂਰ ਰੱਖਣ, ਜਾਂ ਤਾਂ ਉਹ ਆਪਦਾ ਬਿਸਤਰਾ ਹੀ ਅਲੱਗ ਲਾ ਲੈਣ ਵੀ ਉਸ ਬਿਸਤਰੇ ਦੇ ਵਿੱਚ। ਅਤੇ ਜਿਹੜੇ ਭੈਣ ਭਰਾ ਹੁੰਦੇ ਆ ਆਪਣੇ ਵੀ ਬਿਮਾਰ ਠਮਾਰ ਨੇ, ਉਹ ਕਦੋਂ ਵੀ ਪਾਠ ਕਰ ਸਕਦੇ ਆ, ਉਹਨਾਂ ਨੂੰ ਕੋਈ ਨਹਾਉਣਾ ਜ਼ਰੂਰੀ ਨਹੀਂ ਹੁੰਦਾ, ਪਰ ਪਾਠ ਲਾਜ਼ਮੀ ਕਰੋ, ਜਦੋਂ ਮਰਜ਼ੀ ਕਰੋ, ਠੀਕ ਹੈ। ਮੈਂ ਬਿਮਾਰਾਂ ਲਈ ਗੱਲ ਕਰ ਰਹੀ ਹਾਂ ਵੀ ਜਿਹੜੇ ਵਿਚਾਰੇ ਨਹਾ ਨਹੀਂ ਸਕਦੇ, ਟਾਈਮ ਸਿਰ 'ਤੇ ਉੱਠ ਨਹੀਂ ਸਕਦੇ, ਉਹਨਾਂ ਲਈ, ਉਹਨਾਂ ਦੇ ਲਈ ਜਦੋਂ ਵੀ ਉੱਠੇ ਸਵੇਰਾ, ਜਦੋਂ ਵੀ ਤੁਸੀਂ ਮਰਜ਼ੀ ਪਾਠ ਕਰ ਸਕਦੇ ਹੋ। ਜਪਜੀ ਸਾਹਿਬ ਅਤੇ ਚੌਪਈ ਸਾਹਿਬ ਡੇਲੀ ਰੋਜ਼ ਕਰੋ। ਮੈਂ ਕਿਹੜਾ ਪਾਠ ਕਰਦੀ ਹਾਂ? ਮੈਂ ਡੇਲੀ ਉੱਠਣ ਸਾਰ ਜੀ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਕਰਦੀ ਹਾਂ। ਉਹ ਤੋਂ ਬਾਅਦ ਮੈਂ ਸੁਖਮਨੀ ਸਾਹਿਬ ਘਰ ਦੇ ਵਿੱਚ ਲਾ ਦਿੰਦੀ ਹਾਂ, ਉਹ ਚੱਲਦਾ ਫਿਰ ਸਪੀਕਰ 'ਤੇ ਜੀ। ਆਹ ਦੇਖੋ, ਮੇਰਾ ਸਪੀਕਰ ਲਿਆਂਦਾ ਹੋਇਆ, ਇਹ ਤੇ ਸੁਖਮਨੀ ਸਾਹਿਬ ਚੱਲਦਾ ਤੇ ਰਹਿਰਾਸ ਪਾਠ ਮੈਥੋਂ ਜੇ ਤਾਂ ਹੁੰਦਾ ਹੋਵੇ ਤਾਂ ਕਰ ਲੈਂਦੀ ਹਾਂ, ਨਾ ਹੋਵੇ ਤਾਂ ਮੈਂ ਲਾ ਲੈਂਦੀ ਹਾਂ ਪਾਠ, ਨਾਲੇ ਕੰਮ ਕਰੀ ਜਾਂਦੀ, ਨਾਲੇ ਸੁਣੀ ਜਾਂਦੀ ਹਾਂ। ਵੀਰੇ, ਆਪਾਂ ਤੋਂ ਝੂਠ ਨਹੀਂ ਵੱਜਦੇ, ਠੀਕ ਹੈ। ਐਤਵਾਰ ਵਾਲੇ ਦਿਨ ਅਸੀਂ ਚੁਪਹਿਰਾ ਸਾਹਿਬ ਲਾ ਲੈਂਦੇ ਹਾਂ। ਚੁਪਹਿਰਾ ਸਾਹਿਬ ਅਸੀਂ ਉੱਥੋਂ ਵਾਲਾ ਹਰਿਮੰਦਰ ਸਾਹਿਬ ਵਾਲਾ ਭਰਿਆ ਹੋਇਆ ਬਾਬੇ ਦੀਪ ਸਿੰਘ ਜੀ ਦਾ, ਉਹ ਆਪਾਂ ਐਤਵਾਰ ਨੂੰ ਲਾ ਲੈਂਦੇ ਹਾਂ, ਸੁਣੀ ਜਾਂਦੇ ਹਾਂ ਬੈਠੇ, ਠੀਕ ਹੈ ਜੀ। ਕਿਉਂਕਿ ਜੇ ਮੈਂ ਜ਼ਿਆਦਾਤਰ ਇੱਕ ਥਾਂ ਨਿਗਾਹ ਲਾਉਣੀ ਹੈ ਤਾਂ ਮੇਰੇ ਲੈਂਜ ਪਾਏ ਕਰਕੇ ਜੀ ਅੱਖਾਂ ਦੁਖਣ ਲੱਗ ਜਾਂਦੀਆਂ, ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦੀਆਂ। ਤਾਂ ਕਰਕੇ ਮੈਂ ਉੱਦਣ ਚੁਪਹਿਰਾ ਸਾਹਿਬ ਅਸੀਂ ਐਤਵਾਰ ਨੂੰ ਲਾ ਦਿੰਦੇ ਹੁੰਦੇ ਹਾਂ। ਇਹ ਹੈ ਜੀ ਮੇਰਾ ਡੇਲੀ ਦਾ ਰੂਟੀਨ ਵੀ ਜਿਹੜੀ ਜੋਤ ਲਾਉਣੀ ਹੈ ਮੈਂ, ਉਹ ਮੈਂ ਜੋਤ ਦੇਸੀ ਘਿਓ ਦੀਆਂ, ਮੈਂ ਇੱਕ ਵੀਡੀਓ ਵੀ ਬਣਾ ਕੇ ਪਾਈ ਹੈ ਜੀ, ਦੇਸੀ ਘਿਓ ਦੇ ਵਿੱਚ ਬੱਤੀਆਂ ਲਬੇੜ ਕੇ ਉਹਨਾਂ ਨੂੰ ਸੁਕਾ ਕੇ ਅਲੱਗ-ਅਲੱਗ ਕਰਕੇ ਇੱਕ ਸਟੀਲ ਦੀ ਡੱਬੀ ਐਡੀ ਉਹਨੂੰ ਭਰ ਲੈਂਦੀ ਹਾਂ, ਉਹਦੇ ਵਿੱਚੋਂ ਚੱਕੀ ਬੱਤੀ ਲਾਈ। ਅਸੀਂ ਸਵੇਰੇ ਜੋਤ ਲਾਉਣੇ ਆ ਜੀ, ਗੁਰੂ ਰਾਮਦਾਸ ਦੇ ਨਾਮ ਦੀ ਜੋਤ ਲਾਉਣੀ ਹੈ ਜੀ ਮੈਂ, ਕਿਉਂਕਿ ਮੈਂ ਜ਼ਿਆਦਾ ਰਾਮਦਾਸ ਗੁਰੂ ਦਾ ਹੀ ਨਾਮ ਲੈਂਦੀ ਹਾਂ। ਗੁਰੂ ਤਾਂ ਸਾਰੇ ਹੀ ਆਪਣੇ, ਪਰ ਮੈਂ ਜ਼ਿਆਦਾ ਰਾਮਦਾਸ ਗੁਰੂ ਨੂੰ ਜ਼ਿਆਦਾ ਧਿਆਉਣੀ ਆ। ਉਹਨਾਂ ਦੇ ਨਾਮ ਦੀ ਸਵੇਰੇ ਉੱਠ ਕੇ ਜੋਤ ਲੈਣੀ ਆ। ਤੇ ਉਹ ਪਿਆ ਮੇਰਾ ਜਲ, ਜਲ ਤੁਹਾਨੂੰ ਦਿਸ ਗਿਆ। ਜਲ ਮੈਂ ਡੇਲੀ ਖਾਲੀ ਪੇਟ ਪੀਣਾ ਹੀ ਪੀਣਾ ਜੀ। ਜਦੋਂ ਪਾਠ ਕਰਨਾ ਉਹਦੀ ਮੈਂ ਨਾਲ ਦੀ ਨਾਲ ਜਲ ਛਕਣਾ ਹੀ ਛਕਣਾ ਜੀ। ਇਹ ਅੰਮ੍ਰਿਤ ਹੈ ਜੀ, ਹਰਿਮੰਦਰ ਸਾਹਿਬ ਤੋਂ ਲਿਆਂਦਾ ਹੋਇਆ, ਮੈਂ ਇਹਨੂੰ ਮੁੱਕਣ ਨਹੀਂ ਦਿੰਦੀ। ਮੈਂ ਜਿਉਂ ਬਿਮਾਰ ਹੋਈ ਹਾਂ, ਮੈਂ ਕਦੇ ਇਹ ਮੁੱਕਣ ਨਹੀਂ ਦਿੱਤਾ। ਦਵਾਈ ਬਣ ਕੇ ਲੱਗ ਗਿਆ ਜੀ ਇਹ ਮੈਨੂੰ, ਹਰਿਮੰਦਰ ਸਾਹਿਬ ਦਾ ਜਲ ਦਵਾਈ ਬਣ ਕੇ ਲੱਗ ਚੁੱਕਿਆ ਇਹ ਮੈਨੂੰ। ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਇਹ ਦਵਾਈ ਬਣ ਕੇ ਲੱਗ ਗਿਆ। ਕੁਛ ਨਹੀਂ ਦੁਖਦਾ ਜੀ ਹੁਣ ਮੇਰਾ। ਹੁਣ ਕਮਜ਼ੋਰੀ ਆ ਤਾਂ ਉਮਰ ਦੇ ਹਿਸਾਬ ਨਾਲ ਆਉਣੀ ਹੈ ਜੀ। ਢੂਈਆਂ ਦੁਖਣੀਆਂ, ਟੀਕੇ ਲੱਗੇ ਆ, ਉਹ ਤਾਂ ਫਿਰ ਹੁਣ ਆਉਣੀਆਂ ਹੀ ਹੈ ਜੀ, ਠੀਕ ਹੈ ਨਾ, ਜਦੋਂ ਆਪਰੇਸ਼ਨ। ਪਰ ਮੈਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ ਵੀ ਤੁਸੀਂ ਮੇਰੀਆਂ ਢੂਈਆਂ ਦੁਖਣ ਲਾਤੀਆਂ, ਤੁਸੀਂ ਮੇਰੇ ਨਾਲ ਐਂ ਕਰਤਾ, ਤੁਸੀਂ ਮੇਰੇ ਕਿਉਂ ਆਪਰੇਸ਼ਨ ਕਰਾਏ। ਮੈਂ ਕਦੇ ਗੁਰੂ ਨਾਲ ਲੜੀ ਨਹੀਂ ਹੈਗੀ। ਮੈਂ ਕਦੇ ਨਹੀਂ, ਕੋਈ ਨਹੀਂ ਮਹਾਰਾਜ, ਜੋ ਚੰਗਾ ਲੱਗਦਾ ਤੁਸੀਂ ਉਹੀ ਕਰੋਗੇ ਨਾ। ਸੋ ਇਸ ਕਰਕੇ ਮੈਂ ਕਦੇ ਵੀ ਇਹ ਚੀਜ਼ ਦਾ ਵਹਿਮ ਵਿਚਾਰ ਨਹੀਂ ਕੀਤਾ। ਸੋ ਇਹ ਮੇਰਾ ਡੇਲੀ ਦਾ ਰੂਟੀਨ ਹੈ ਜੀ। ਇਹ ਮੇਰਾ ਪੂਜਾ ਰੂਮ ਹੈ। ਸੁਬਾਹ ਗੁਰੂ ਰਾਮਦਾਸ ਦੇ ਨਾਮ ਦੀ ਮੈਂ ਜੋਤ ਲਾਉਣੀ ਹੈ ਜੀ, ਪਾਠ ਕਰਦੀ ਹਾਂ। ਧੂਫ ਤਾਂ ਸਾਡੇ ਸੁਬਾਹ, ਜੋਤ ਸਾਡੇ ਸ਼ਾਮ ਸਵੇਰੇ ਲੱਗਦੀ ਹੈ, ਸ਼ਾਮ ਨੂੰ ਸ਼ੇਰਾਂ ਵਾਲੀ ਮਾਤਾ ਦੀ ਲੱਗਦੀ ਹੈ। ਇੱਕ ਨੇ ਸਵਾਲ ਕੀਤਾ ਸੀ, ਕਹਿੰਦੇ ਵੀ ਸਾਨੂੰ ਲੱਗਦਾ ਤੁਸੀਂ ਦੋ ਕਿਸ਼ਤੀਆਂ 'ਚ ਸਵਾਰ ਹੋ। ਗੱਲ ਦੋ ਕਿਸ਼ਤੀਆਂ ਦੀ ਨਹੀਂ ਹੁੰਦੀ ਵੀਰੇ। ਜਦੋਂ ਮੈਂ ਅਨਭੋਲ ਸੀ ਨਾ, ਮੈਨੂੰ ਨਹੀਂ ਸੀ ਪਤਾ ਵੀ ਮੇਰੀ ਮਾਂ ਮਰ ਗਈ ਸੀ ਬਚਪਨ 'ਚ। ਉਦੋਂ ਮੈਂ ਸ਼ੇਰਾਂ ਵਾਲੀ ਮਾਤਾ ਨੂੰ ਮੰਨਦੀ ਹੁੰਦੀ। ਸਾਡੇ ਘਰਾਂ ਦੇ ਵਿੱਚ ਸੇਠ ਰਹਿੰਦੇ ਸੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਆਂਟੀ, ਮੈਂ ਕਿਹਾ ਵੀ ਮੇਰੀ ਮਾਂ ਕਿੱਥੇ ਗਈ ਹੋਈ ਹੈ? ਉਹ ਕਹਿੰਦੀ ਹੈ ਕਿ ਤੇਰੀ ਮਾਂ ਕਿ ਕਿਤੇ ਗਈ ਹੋਈ ਆ, ਆ ਜੂਗੀ, ਤੂੰ ਸ਼ੇਰਾਂ ਵਾਲੀ ਮਾਤਾ ਜਿਹੜੀ ਸ਼ੇਰਾਂ ਵਾਲੀ ਮਾਤਾ ਫੋਟੋ ਲਾ, ਉਹ ਤੇਰੀ ਮਾਂ ਹੀ ਹੈਗੀ। ਮੈਂ ਸ਼ੇਰਾਂ ਵਾਲੀ ਮਾਤਾ ਦੀ ਜੀ ਛੋਟੀ ਹੁੰਦੀ ਇੰਨੀ ਕੁ ਸੇਵਾ ਕਰਦੀ ਰਹੀ ਹਾਂ, ਮਤਲਬ ਜੋਤ ਲਾਉਂਦੀ ਰਹੀ ਹਾਂ। ਮੈਨੂੰ ਐਂ ਹੁੰਦਾ ਵੀ ਮੇਰੀ ਮਾਂ ਆਊਗੀ, ਮਾਤਾ ਨੂੰ ਮੰਨਣ ਨਾਲ ਮੇਰੀ ਮਾਂ ਆਊਗੀ। ਉੱਥੋਂ ਜੀ ਫਿਰ ਮੈਂ ਇਸੇ ਨੂੰ, ਸ਼ੇਰਾਂ ਵਾਲੀ ਮਾਤਾ ਨੂੰ ਆਪਦੀ ਮਾਂ ਮੰਨਿਆ ਹੋਇਆ, ਕਿਉਂਕਿ ਇਹਨੇ ਮੇਰੇ ਲਈ ਜੋ ਵੀ ਕੀਤਾ ਚੰਗਾ ਹੀ ਕੀਤਾ। ਇਸ ਕਰਕੇ ਜਦੋਂ ਮੈਂ ਸਹੁਰੇ ਪਰਿਵਾਰ 'ਚ ਆਈ ਹਾਂ ਤਾਂ ਸਾਡੇ ਮਾਈ ਸਰਖਾਨੇ ਮੇਲਾ ਲੱਗਦਾ ਜੀ ਸ਼ੇਰਾਂ ਵਾਲੀ ਮਾਤਾ ਦਾ, ਤਾਂ ਸਾਡੇ ਮੇਰੇ ਸਹੁਰਾ ਪਰਿਵਾਰ ਮਾਤਾ ਦੀ ਜੋਤ ਲਾਉਂਦੇ ਸੀ, ਮੰਨਦੇ ਸੀ। ਸੋ ਆਪਾਂ ਵੱਡਿਆਂ ਦਾ ਆਦਰ ਕਰਨਾ ਵੀ ਜ਼ਰੂਰੀ ਹੁੰਦਾ ਜੀ।
ਦੇਖੋ, ਧਰਮ ਕੋਈ ਨਹੀਂ ਮਾੜਾ, ਪਲੀਜ਼ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਧਰਮ ਨੂੰ ਨਿੰਦੋ ਨਾ। ਹਰ ਇੱਕ ਧਰਮਾਂ ਦੇ ਵਿੱਚ ਵਿੱਚ ਹੀ ਲੜੀ ਜਾਂਦੇ ਆ, ਮੇਰਾ ਆਹ ਧਰਮ ਹੈ, ਤੇਰਾ ਆਹ, ਤੇਰਾ ਮਾੜਾ ਮੇਰਾ ਚੰਗਾ। ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਸਾਰੇ ਇੱਕ ਹੁੰਦੇ ਆ, ਜਿਹੜੇ ਮਰਜ਼ੀ ਧਰਮ ਨੂੰ ਮੰਨੀ ਜਾਓ, ਠੀਕ ਹੈ। ਪਰਮਾਤਮਾ ਦਾ ਰਾਹ ਇੱਕ ਹੈ, ਚਾਹੇ ਅਲੱਗ-ਅਲੱਗ ਰਸਤੇ ਆ, ਚਾਹੇ ਕਿਸੇ ਕੋਲੇ ਕਾਰ ਹੈ, ਮੋਟਰਸਾਈਕਲ ਆ, ਸਕੂਟਰ ਹੈ, ਰੇਲ ਗੱਡੀ ਹੈ, ਸਫ਼ਰ ਕਰਕੇ ਜਾਣਾ ਤਾਂ ਉੱਥੇ ਹੀ ਹੈ ਜੀ। ਤੁਹਾਡੀ ਮੰਜ਼ਿਲ ਇੱਕ ਹੈ ਤੇ ਲੜੋ ਨਾ ਵੀ ਮੈਂ ਆਹ ਗੱਡੀ ਤੇ ਜਾਂਦਾ, ਮੈਂ ਬਾਹ ਗੱਡੀ ਤੇ ਜਾਂਦਾ। ਪਲੀਜ਼ ਧਰਮ ਬਾਰੇ ਤਾਂ ਕਦੇ ਵੀ ਕਿਸੇ ਤੇ ਟਿੱਪਣੀ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਗੱਲਾਂ ਦੇਣੀਆਂ ਪੈ ਜਾਂਦੀਆਂ, ਠੀਕ ਹੈ। ਧਰਮ ਜੋ ਵੀ ਹੈ ਆਪਣੀ ਜਗ੍ਹਾ ਤੇ ਹੈ, ਕਿਸੇ ਧਰਮ ਨੂੰ ਮਾੜਾ ਨਾ ਕਹੋ। ਰੱਬ ਦਾ ਰਾਹ ਹੀ ਹੈ ਨਾ, ਕਿਸੇ ਤਰ੍ਹਾਂ ਮਰਜ਼ੀ ਸਹੀ, ਲੋਕ ਮੰਨਦੇ ਤਾਂ ਹੈਗੇ ਆ ਨਾ। ਸੋ ਇਸ ਕਰਕੇ ਮੇਰੀ ਵੀਡੀਓ ਮੈਂ ਅੱਜ ਛੋਟੀ ਪਾਵਾਂਗੀ ਜੀ, ਤੇ ਮੈਥੋਂ ਬਣੀ ਨਹੀਂ ਕੱਲ੍ਹ ਵੀਡੀਓ। ਮੈਂ ਕਿਹਾ ਚੱਲ ਮੈਂ ਦੱਸ ਦਿਆਂ ਵੀ ਮੈਂ ਆਹੀ ਕੁਛ ਕਰਦੀ ਹੁੰਦੀ ਹਾਂ ਜੀ। ਸ਼ਾਮ ਨੂੰ ਸੈਰਾਂ ਵਾਲੀ ਮਾਤਾ ਦੀ ਜੋਤ ਲਾਉਂਦੇ ਹਾਂ, ਸੁਬਾਹ ਸਾਡੇ ਗੁਰੂ ਰਾਮਦਾਸ ਦੀ ਜੋਤ ਲੱਗਦੀ ਹੈ, ਠੀਕ ਹੈ। ਮਾਤਾ ਨੂੰ ਮੈਂ ਪਿੰਡ ਮੈਂ ਵੀ ਮੰਨਦੀ ਸੀ ਤੇ ਮੇਰਾ ਸਹੁਰਾ ਪਰਿਵਾਰ ਵੀ ਮੰਨਦਾ ਸੀ। ਸੋ ਵੱਡਿਆਂ ਦਾ ਆਦਰ ਕਰਨਾ ਜ਼ਰੂਰੀ ਹੁੰਦਾ ਤੇ ਮਾਤਾ ਨੂੰ ਮੰਨਣਾ ਕੋਈ ਮਾੜੀ ਚੀਜ਼ ਨਹੀਂ ਹੈਗਾ। ਮੇਰੇ ਹਿਸਾਬ ਨਾਲ ਤਾਂ ਕੋਈ ਮਾੜੀ ਨਹੀਂ ਹੈਗਾ, ਜਦੋਂ ਅਸੀਂ ਮੰਨਦੇ ਹਾਂ, ਜੋਤ ਲਾਉਂਦੇ ਹਾਂ ਉਹਦੀ, ਠੀਕ ਹੈ। ਤੋ ਸੋ ਪਲੀਜ਼ ਕਿਸੇ ਧਰਮ ਨੂੰ ਮਾੜਾ ਨਾ ਕਹੋ, ਕਿਸ਼ਤੀਆਂ ਦੀ ਪਰਵਾਹ ਤੁਸੀਂ ਨਾ ਕਰੋ। ਦੋ ਕਿਸ਼ਤੀਆਂ ਦੇ ਵਿੱਚ ਸਵਾਰ ਕੋਈ ਨਹੀਂ ਹੁੰਦਾ, ਕਿਸ਼ਤੀ ਤਾਂ ਇੱਕੋ ਹੀ ਹੁੰਦੀ ਹੈ ਸਵਾਰੀ ਹੋਈ ਬੰਦੇ ਦੀ, ਬਟ ਦੇਖਣ ਵਾਲੇ ਦੀ ਨਿਗਾਹ ਤਾਂ ਚਾਰ ਕਿਸ਼ਤੀਆਂ ਵੀ ਕਹਿ ਸਕਦੀ ਹੈ। ਕਹਿਣ ਦਾ ਭਾਵ ਵੀ ਦੇਖਣ ਵਾਲੇ ਦੇ ਨਜ਼ਰੀਏ ਨੂੰ ਆਪਾਂ ਬਦਲ ਨਹੀਂ ਸਕਦੇ। ਕੋਈ ਮੋਟਰਸਾਈਕਲ ਤੇ ਭੈਣ ਨਾਲ, ਭਰਾ ਨਾਲ ਭੈਣ ਬੈਠੀ ਜਾਂਦੀ ਹੈ ਤਾਂ ਲੋਕਾਂ ਨੇ ਇਹੀ ਜੱਜ ਕਰਨਾ, ਪਤਾ ਨਹੀਂ ਕਿੱਧਰ ਲਈ ਜਾਂਦਾ ਕੁੜੀ ਹੈ, ਫਲਾਨਾ ਧਿਉਂਕਾ। ਸੋ ਲੋਕਾਂ ਨੇ ਜੱਜ ਕਰਨਾ ਹੀ ਹੁੰਦਾ, ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਦੇ ਜੀ। ਆਪਣਾ ਤਾਂ ਇਹੀ ਮਕਸਦ ਆ ਵੀ ਆਪਾਂ ਜਿੱਦਾਂ ਵੀ ਮੰਨਦੇ, ਆਪਾਂ ਨੂੰ ਆਪਣਾ ਮੰਨਣਾ ਸਹੀ ਲੱਗਦਾ। ਆਪਾਂ ਨੂੰ ਇਸ ਤਰ੍ਹਾਂ ਮੰਨਣ ਨਾਲ ਸਭ ਕੁਝ ਹੋ ਰਿਹਾ, ਗੁਰੂ ਰਾਮਦਾਸ ਵੀ ਆਪਾਂ ਨੂੰ ਭਰ ਭਰ ਝੋਲੀਆਂ ਦੇ ਰਹੇ ਆ। ਸੋ ਆਪਾਂ ਪਰਵਾਹ ਨਹੀਂ ਕਰਦੇ, ਕਿਉਂਕਿ ਆਪਾਂ ਸਿਰਫ ਪਰਮਾਤਮਾ ਤੋਂ ਡਰਦੇ ਹਾਂ ਤੇ ਪਰਮਾਤਮਾ ਦੀ ਬਣਾਈ ਦੁਨੀਆ ਤੇ ਕਦੇ ਵਹਿਬਤ ਨਹੀਂ ਕਰਦੇ, ਨਾ ਕਰੀ ਆ ਨਾ ਕਰੀਏ। ਜਿਹੜੇ ਕਰਦੇ ਆ ਉਹਨਾਂ ਨੂੰ ਪਰਮਾਤਮਾ ਮੱਤ ਬਖਸ਼ੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੇ ਕਾਮਯਾਬੀਆਂ ਦੇਵੇ।